ਲੰਬਰਦਾਰ ਜੀ ਅਜੀਤ ਸਿੰਘ ਜੀ, ਜਿਨ੍ਹਾਂ ਦਾ ਵੀ ਬਹੁਤ ਸਾਡੇ ਸਾਰੇ ਪਹਿਲਵਾਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਅਖਾੜੇ 'ਚ ਪਹੁੰਚ ਜਾਣ ਅਤੇ ਸਲਾਮੀ ਲੈਣ। ਤੇ ਹੋਰ ਜਿੰਨੇ ਵੀ ਸਾਡੇ ਦੂਰੋਂ ਨੇੜਿਓਂ ਪਤਵੰਤੇ ਸੱਜਣ ਆਏ ਆ, ਸਾਰੇ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।
ਵਹਿਮ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪੰਜਾਬ ਦੀ ਧਰਤੀ ਆ, ਪੀਰਾਂ ਫਕੀਰਾਂ ਸਾਧੂਆਂ ਸੰਤਾਂ ਦੀ ਧਰਤੀ ਆ। ਪੰਜਾਬ ਦਾ ਬਹੁਤ ਮਾਣ ਮੱਤਾ ਨਗਰ ਆ।
ਛੋਟੇ ਸਾਡੇ ਰਣਵੀਰ ਸਿੰਘ ਜੀ ਅਣਖੀ ਅਣਖੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ, ਕਿਉਂਕਿ ਸਾਡੇ ਇਲਾਕੇ ਦਾ ਮਾਣ, ਪੂਰੇ ਪੰਜਾਬ ਦਾ ਮਾਣ, ਦੁਨੀਆ ਮਾਣ ਕਰਦੀ ਹੈ, ਇਲਾਕਾ ਮਾਣ ਕਰਦਾ।
ਕਰਾਂਗੇ ਅੱਜ ਦੇ ਛਿੰਝ ਮੇਲੇ ਤੇ ਪੀਟੀ ਮਾਸਟਰ।
ਕੱਲ੍ਹ ਤੋਂ ਚੱਲ ਰਿਹਾ ਹੈ। ਕੱਲ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਇਲਾਕੇ ਦੇ ਮਾਣ ਔਰ ਸਾਡੇ ਹਲਕੇ ਦੇ ਵਿਧਾਇਕ, ਕੈਬਨਿਟ ਮੰਤਰੀ ਸਾਡੇ ਵਿਚਕਾਰ ਆਏ ਹਨ, ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਗ੍ਰਾਮ ਤੋਂ ਸਰਪੰਚ ਸਾਹਿਬ ਜੀ, ਬੀਬੀ ਚੰਦ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਹਨ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਪਹੁੰਚ ਜਾਣ। ਸੋ ਮੈਂ ਕਹਾਂਗਾ ਆਪਣੀ ਕਮੇਟੀ ਦੇ ਵੀ ਸਾਡੇ ਪਿੰਡ ਦੇ ਗ੍ਰਾਮ ਪੰਚਾਇਤ ਅਤੇ ਸਾਡੇ ਬਹੁਤ ਕੈਬਨਿਟ ਮੰਤਰੀ ਡਾਕਟਰ ਹਰਜੋਤ ਸਿੰਘ ਜੀ ਉਹ ਪਹੁੰਚਣ ਤੇ ਤਹਿ ਦਿਲੋਂ ਧੰਨਵਾਦੀ ਹਾਂ। ਅਸੀਂ ਅੱਜ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ। ਆਹ ਢੋਲ ਬੰਦ ਕਰ ਦਿਓ ਮਾੜਾ ਜਿਹਾ। ਅਸੀਂ ਬਹੁਤ ਹੀ ਇਹਨਾਂ ਤੇ ਸਾਨੂੰ ਬੜਾ ਹੀ ਮਾਣ ਹੈ ਔਰ ਸਾਡੇ ਇਲਾਕੇ ਨੂੰ ਬੜਾ ਮਾਣ ਹੈ। ਸੋ ਅਸੀਂ ਆਪਣੇ ਪਿੰਡ ਦੀਆਂ ਬਹੁਤ ਹੀ ਲੋੜਵੰਦ ਸਾਡੇ ਮੰਗਾਂ ਹਨ। ਸੋ ਮੈਂ ਸਾਡੇ ਸਰਪੰਚ ਸਾਹਿਬ ਗੁਰਦੇਵ ਸਿੰਘ ਜੀ ਵੀ।
ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਛਿੰਝ ਮੇਲੇ 'ਚ ਆਏ ਹੋਏ ਸਾਡੇ ਨੌਜਵਾਨ ਸਾਥੀ ਜੋ ਪਹਿਲਵਾਨੀ ਵਾਸਤੇ ਪਹੁੰਚੇ ਨੇ, ਉਹਨਾਂ ਦੇ ਸਾਰੇ ਕੋਚ ਸਾਹਿਬਾਨ, ਪਿੰਡ ਦੀ ਸੰਗਤ ਤੇ ਆਲੇ ਦੁਆਲਿਓਂ ਜਿੰਨੀ ਵੀ ਸੰਗਤ ਪਹੁੰਚੀ ਆ ਤੇ ਨੇੜਲੇ ਸਰਪੰਚ ਸਾਹਿਬਾਨ ਸਾਡੇ ਪਿੰਡਾਂ ਤੋਂ ਵੀ ਆਏ ਨੇ ਤੇ ਇੱਥੋਂ ਸ- ਇਸ ਪਿੰਡ ਦੇ ਮੇਘੋਵਾਲ ਗੰਜੀਆਂ ਦੇ ਸਰਪੰਚ ਸਾਹਿਬ, ਪੂਰੀ ਪੰਚਾਇਤ ਦੀ ਟੀਮ, ਤੁਹਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਆ ਇਸ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਜੀ ਆਇਆਂ ਨੂੰ। ਇਸ ਪਿੰਡ ਦਾ ਤਕਰੀਬਨ ਮੈਂ ਕਹੂੰਗਾ ਵੀ ਜਦੋਂ ਦੀ ਅਸੀਂ ਕੰਪੇਨਿੰਗ ਸ਼ੁਰੂ ਕੀਤੀ ਆ, ਰਾਜਨੀਤੀ ਵਿੱਚ ਅਸੀਂ ਆਏ ਆ ਤੇ ਉਹਨਾਂ ਦਿਨਾਂ ਤੋਂ ਹੀ ਮੈਂ ਕਹੂੰਗਾ ਕਿ ਉਹਨੇ ਸਮੇਂ ਤੋਂ ਬੜਾ ਗੂੜਾ ਨਾਤਾ ਆ ਤੇ ਜਦੋਂ ਵੀ ਅਸੀਂ ਪਿੰਡ ਆਈਦਾ ਆ ਤੇ ਬਹੁਤ ਬਹੁਤ ਜ਼ਿਆਦਾ ਸਨਮਾਨ ਮਿਲਦਾ, ਬਹੁਤ ਜ਼ਿਆਦਾ ਪਿਆਰ ਮਿਲਦਾ, ਬਹੁਤ ਜ਼ਿਆਦਾ ਮੁਹੱਬਤ ਮਿਲਦੀ। ਬਾਬਾ ਜੀ ਵੱਲੋਂ ਵੀ, ਉਹ ਵੀ ਜਿਹੜੇ ਸਾਡੇ ਵਿੱਚ ਅੱਜ ਮੌਜੂਦ ਨੇ, ਸਾਡੇ ਇਸ ਪ੍ਰੋਗਰਾਮ 'ਚ ਪਹੁੰਚੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਕਿਉਂਕਿ ਉਹਨਾਂ ਦੀ ਵੀ ਇਸ ਪਿੰਡ ਨੂੰ ਬੜੀ ਦੇਣ ਆ, ਬੜਾ ਇਸ ਪਿੰਡ ਨੂੰ ਉਹਨਾਂ ਦਾ ਸਹਾਰਾ ਹੈਗਾ। ਤੇ ਸਰਕਾਰ ਦੀ ਵੀ ਇਹੀ ਤਰਜੀਹ ਹੈ ਕਿ ਅਸੀਂ ਜਿੰਨੇ ਵੱਧ ਤੋਂ ਵੱਧ ਪਿੰਡਾਂ 'ਚ ਅਸੀਂ ਪੂਰੇ ਪੰਜਾਬ ਵਿੱਚ ਖੇਡ ਮੈਦਾਨ ਬਣਾਈਏ, ਸਟੇਡੀਅਮ ਬਣਾਈਏ। ਤੇ ਮੈਂ ਦੱਸਣਾ ਚਾਹੂੰਗਾ ਕਿ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਪੂਰੇ ਹਲਕੇ ਵਿੱਚ ਤਕਰੀਬਨ ਤੀਹ ਜਿਹੜੇ ਖੇਡ ਮੈਦਾਨ ਉਹ ਪਾਸ ਹੋਏ ਨੇ। ਤੇ ਮੈਂ ਇਹ ਵੀ ਕਹੂੰਗਾ ਕਿ ਸਾਡੇ ਲਈ ਇਹ ਵੀ ਖੁਸ਼ੀ ਵਾਲੀ ਗੱਲ ਹੈ ਕਿ ਮੇਘੋ ਜਿਹੜਾ ਪਿੰਡ ਹੈਗਾ, ਇਹ ਵੀ ਇਹ ਗਰਾਊਂਡ ਜਿਹੜੀ ਹੈਗੀ ਉਹ ਪਾਸ ਹੋ ਚੁੱਕੀ ਆ ਤੇ ਇਹਦਾ ਟੈਂਡਰ ਲੱਗ ਗਿਆ, ਉਹਦਾ ਵੀ ਛੇਤੀ ਉਹ ਕੰਮ ਸ਼ੁਰੂ ਹੋ ਜਾਊਗਾ।
ਵੱਲੋਂ ਸਰੋਪਾ ਅਤੇ ਸਨਮਾਨ ਚਿੰਨ੍ਹ ਜਿਹੜਾ ਦਿੱਤਾ ਜਾਂਦਾ ਹੈ। ਬੋਲੇ ਸੋ ਨਿਹਾਲ।
ਕੀ ਡਿੱਗਿਆ?
ਮੈਂਬਰ ਜ਼ਿਲ੍ਹਾ ਪਲੈਨਿੰਗ ਬੋਰਡ ਸਾਡੇ ਸਨਮਾਨ ਉਹਨਾਂ ਦਾ ਆਪਣਾ, ਪਹਿਲੇ ਉਹਨਾਂ ਦੇ ਬੇਟੇ ਦਾ ਸੀਗਾ।
ਮਨੀਸ਼ ਜੀ।
ਉਹ ਵੀ ਆਪਣਾ ਵਿਸ਼ੇਸ਼ ਸਨਮਾਨ ਸਿੰਘ ਜੀ ਸਾਡੇ। ਸਨਮਾਨ ਹੈ। ਸੋ ਇਸ।
ਮਨਜੀਤ ਸਿੰਘ ਜੀ ਨੇ ਅਨਾਉਂਸ ਕੀਤੀਆਂ ਸੀ। ਡਾਕਟਰ ਸਾਹਿਬ ਜੀ ਨੇ ਉਹਨਾਂ ਸਾਰੀਆਂ ਮੰਗਾਂ ਨੂੰ ਸਵੀਕਾਰ ਕੀਤਾ, ਤਾਂ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੀ ਫੈਨੀ ਵੀ ਪੱਕੀ ਹੋ ਜਾਣੀ ਹੈ, ਅਹ ਸਟੇ- ਅਹ ਸਟੇਡੀਅਮ ਵੀ ਮਨਜ਼ੂਰ ਹੋ ਗਿਆ ਹੈ। ਇਸੀ ਤਰ੍ਹਾਂ ਜੋ ਆਮ ਆਦਮੀ ਪ- ਕਲੀਨਿਕ, ਉਸ ਦੀ ਵੀ ਸਵੀਕ੍ਰਿਤੀ ਮਿਲ ਗਈ ਹੈ। ਕਮਿਊਨਿਟੀ ਹਾਲ ਦੀ ਵੀ ਸਵੀਕ੍ਰਿਤੀ ਮਿਲ ਗਈ ਹੈ। ਜਿਮ ਜਿਮ ਦਾ ਸਮਾਨ ਵੀ ਸਾਰਾ ਦਵਾਉਣਗੇ। ਸੋ ਉਹਨਾਂ ਇਸ ਟੂਰਨਾਮੈਂਟ ਦੇ ਵਿੱਚ ਇਕਵੰਜਾ ਹਜ਼ਾਰ ਰੁਪਈਆ ਛਿੰਝ ਵਾਸਤੇ ਤੇ ਟੂਰਨਾਮੈਂਟ ਵਾਸਤੇ ਡਾਕਟਰ ਸਾਹਿਬ ਜੀ ਨੇ ਜਿਮ ਵਾਸਤੇ।
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
Thank
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ?
ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਪਿੰਡ ਵਾਸੀ, ਨਗਰ ਨਿਵਾਸੀ, ਸਾਡੇ ਸੰਤ ਬਾਬਾ ਇੰਦਰ ਦਾਸ ਜੀ, ਸੰਤ ਬਾਬਾ ਮਹਿੰਦਰ ਦਾਸ ਜੀ ਜੋ ਸਰਪ੍ਰਸਤ ਹੈ, ਕੱਲ੍ਹ ਕਬੱਡੀਆਂ ਟੂਰਨਾਮੈਂਟ ਹੋਇਆ ਉਹਨਾਂ ਦੀ ਸਰਪ੍ਰਸਤੀ ਹੇਠ ਅੱਜ ਛਿੰਝ ਮੇਲਾ ਉਹਨਾਂ ਦੀ ਸਰਪ੍ਰਸਤੀ ਵਿੱਚ ਕਰਵਾਇਆ ਜਾਏਗਾ, ਗ੍ਰਾਮ ਪੰਚਾਇਤ ਔਰ ਸਮੂਹ ਨਗਰ ਨਿਵਾਸੀਆਂ ਦਾ ਸਾਰੇ ਸਹਿਯੋਗ ਦੇ ਨਾਲ।
ਆਪਾਂ ਜੇ ਗੱਲ ਕਰੀਏ ਮੇਲੇ ਦੀ ਤੇ ਕਿੰਨੇ ਸਾਲਾਂ ਤੋਂ ਚੱਲਦਾ ਆ ਰਿਹਾ?
ਇਹ ਤਾਂ ਜੀ ਕੁਝ ਸਾਡੀ ਵੀ ਸੁਰਤ ਤੋਂ ਪਹਿਲਾਂ ਦਾ ਆ।
ਹਾਂਜੀ।
ਅਸੀਂ ਸਾਲਾਨਾ ਮੇਲਾ ਹੀ ਰੱਖਿਆ ਹੈ ਜੀ ਇਹਨਾਂ ਦਾ ਨਾਂ।
ਅੱਛਾ, ਠੀਕ ਹੈ। ਸਾਲ ਦਾ ਕੀ ਨਾਮ ਹੈਗਾ?
ਗੁੱਗਾ ਯਾਰ ਵੀ ਜੀ ਸਾਲਾਨਾ ਛਿੰਝ ਮੇਲਾ ਜੀ।
ਠੀਕ ਹੈ, ਪਿੰਡ ਦਾ ਨਾਂ ਤੇ ਜ਼ਿਲ੍ਹੇ ਦਾ ਨਾਂ ਲੈ ਦਿਓ।
ਪਿੰਡ ਮੇਘੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਅੱਜ ਕੱਲ ਦੇ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਨਸ਼ਿਆਂ ਤੋਂ ਦੂਰ ਰਹਿਣ ਲਈ ਸਦਾ ਹੀ ਸਾਡੇ ਸੰਤ ਜੋ ਸਾਡੇ ਸੰਤ ਬਾਬਾ ਇੰਦਰਦਾਸ ਜੀ, ਸੰਤ ਬਾਬਾ ਮਹਿੰਦਰ ਦਾਸ ਜੀ, ਇਹ ਸਦਾ ਹੀ ਨਸ਼ਿਆਂ ਤੋਂ ਦੂਰ ਰਹਿਣ ਲਈ ਆ ਵੱਡੇ ਐਡੇ ਐਡੇ ਵੱਡੇ ਟੂਰਨਾਮੈਂਟ ਕਰਾਉਂਦੀ, ਛਿੰਝ ਮੇਲਾ ਕਰਾਉਂਦੀ, ਹੈਂਡਬਾਲ ਦੇ ਟੂਰਨਾਮੈਂਟ ਕਰਾਉਂਦੀ, ਕ੍ਰਿਕਟ ਟੂਰਨਾਮੈਂਟ ਕਰਾਉਂਦੀ ਆ। ਉਸ ਤੋਂ ਬਾਅਦ ਜੋ ਵੀ ਮਤਲਬ ਬੱਚੇ ਕਹਿੰਦੇ ਆ, ਉਹ ਟੂਰਨਾਮੈਂਟ ਅਸੀਂ ਲਿਖਦੇ ਆ।
ਗੱਲ ਕਰੀਏ ਆਪਾਂ ਜੇ ਗ੍ਰਾਮ ਪੰਚਾਇਤ ਦੀ ਤੇ ਐਨ ਆਰ I ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਨਾਲ?
ਬਹੁਤ ਉਹਨਾਂ ਦੇ ਪੂਰਾ ਸਹਿਯੋਗ ਹੈ ਐਨ ਆਰ ਵੀਰਾਂ ਦਾ, ਗ੍ਰਾਮ ਪੰਚਾਇਤ ਦਾ, ਨਗਰ ਸਮੂਹ ਨਗਰ ਨਿਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ ਸਾਨੂੰ।
ਠੀਕ ਹੈ, ਕੁਝ ਐਨ ਆਰ I ਭਰਾ ਉਧਰੋਂ ਆ ਨਹੀਂ ਸਕੇ ਬਾਹਰੋਂ, ਉਹ ਸਾਡੇ ਚੈਨਲ ਰਾਹੀਂ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਜਿੰਨਾ ਵੀ ਜਿੰਨੇ ਵੀ ਸਾਡੇ ਮੇਰੇ ਪਿੰਡ ਦੇ ਨਗਰ ਦੇ ਬਾਹਰ ਐਨ ਆਰ I ਵੀਰ ਹੈ, ਮੈਂ ਸਾਰਿਆਂ ਨੂੰ ਇਸ ਕਬੱਡੀ ਟੂਰਨਾਮੈਂਟ, ਛਿੰਝ ਟੂਰਨਾਮੈਂਟ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਆ।
ਸਰਪੰਚ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
Thank you, thank you.
ਹਾਂਜੀ ਸਰ।
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਪਿੰਡ ਮੇਘੋਵਾਲ ਗੰਜਿਆਂ ਵਿਖੇ ਸਾਲਾਨਾ ਛਿੰਝ ਮੇਲਾ ਗੁੱਗਾ ਯਾਰਪੀ ਨੂੰ ਸਮਰਪਿਤ ਸੰਤ ਬਾਬਾ ਇੰਦਰਦਾਸ ਮਹਾਰਾਜ ਜੀ ਦੇ ਸਰਪ੍ਰਸਤੀ ਹੇਠ ਅਤੇ ਸਮੂਹ ਨਗਰ ਨਿਵਾਸੀ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਸਾਰੇ ਸਮੂਹ ਨਗਰ ਨਿਵਾਸੀਆਂ ਵੱਲੋਂ ਅਤੇ ਸਾਡੇ ਵੱਲੋਂ, ਮੈਂ ਐਸ ਮਨਜੀਤ ਸਿੰਘ ਸਾਡੇ ਵੱਲੋਂ ਔਰ ਸਾਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ।
ਠੀਕ ਹੈ ਜੀ, ਮਿਹਰਬਾਨੀ। ਕੀ ਨਾਂ ਜੀ ਆਪਣਾ?
ਮੇਰਾ ਨਾਂ ਕਰਮਜੀਤ ਸਿੰਘ ਜੀ।
ਸਭ ਤੋਂ ਪਹਿਲਾਂ ਮੇਲੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ?
ਸਾਨੂੰ ਇਸ ਮੇਲੇ ਦੀ ਜੀ ਬਹੁਤ ਖੁਸ਼ੀ ਆ। ਹ- ਹਰੇਕ ਸਾਲਾਨਾ ਮੇਲਾ ਜੀ ਤੇ ਗੁੱਗਾ ਦਸ਼ਮੀ ਤੇ ਹੁੰਦਾ ਜੀ।
ਠੀਕ ਹੈ।
ਤੇ
ਪਿੰਡ ਦਾ ਨਾਂ ਲੈ ਦਿਓ, ਜ਼ਿਲ੍ਹੇ ਦਾ ਨਾਂ ਲੈ ਦਿਓ।
ਪਿੰਡ ਮੇਘੋਵਾਲ ਜੀ, ਜ਼ਿਲ੍ਹਾ ਹੁਸ਼ਿਆਰਪੁਰ।
ਠੀਕ ਹੈ ਜੀ, ਮਿਹਰਬਾਨੀ।